ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਮਹਾਂਪੁਰਖਾਂ ਦੇ ਬੜੇ ਕੀਮਤੀ ਬਚਨ ਆਪਾਂ ਆਪ ਜੀ ਦੇ ਨਾਲ ਸਾਂਝੇ ਕਰਨ ਜਾ ਰਹੇ ਹਾਂ, ਜੋ ਬਚਨ ਸਾਡੀ ਜ਼ਿੰਦਗੀ ਨੂੰ ਸਵਾਰ ਸਕਦੇ ਨੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਆਪਣੇ ਕਰਮਾਂ ਦੀ, ਆਪਣੀ ਕਿਸਮਤ ਦੀ। ਅਸੀਂ ਆਪਣੇ ਕਰਮਾਂ ਨੂੰ, ਆਪਣੀ ਕਿਸਮਤ ਨੂੰ ਕਿੰਜ ਸਵਾਰ ਸਕਦੇ ਹਾਂ। ਤਾਂ ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਫਿਰ ਕਿਰਪਾ ਕਰਕੇ ਇਹਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਅੱਧੀ ਅਧੂਰੀ ਗੱਲ ਸੁਣਿਆ ਪੂਰੀ ਸਮਝ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਹਮੇਸ਼ਾ ਸਾਨੂੰ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਭਾਈ ਅੱਜ ਅਸੀਂ ਜੋ ਵੀ ਵਰਤ ਰਹੇ ਹਾਂ, ਜਾਂ ਕਹਿ ਲਓ ਜੋ ਵੀ ਸਾਨੂੰ ਮਿਲ ਰਿਹਾ ਏ, ਇਹ ਕਿਤੇ ਨਾ ਕਿਤੇ ਅਸੀਂ ਕਿਸੇ ਨੂੰ ਦਿੱਤਾ ਸੀ। ਜੇ ਅੱਜ ਜ਼ਿੰਦਗੀ ਦੇ ਵਿੱਚ ਸੁੱਖ ਭੋਗ ਰਹੇ ਹਾਂ, ਸਾਡੀ ਜ਼ਿੰਦਗੀ ਦੇ ਵਿੱਚ ਅਸੀਂ ਖੁਸ਼ੀਆਂ ਮਾਣ ਰਹੇ ਹਾਂ, ਤਾਂ ਪਿੱਛੇ ਜ਼ਰੂਰ ਸੁੱਖ ਵੰਡੇ ਸੀ, ਖੁਸ਼ੀਆਂ ਵੰਡੀਆਂ ਸੀ, ਜੋ ਸਾਨੂੰ ਦੁੱਗਣੀਆਂ ਚੌਗਣੀਆਂ ਹੋ ਕੇ ਮਿਲ ਰਹੀਆਂ ਨੇ। ਪਰ ਜੇ ਅੱਜ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਦੁਖੀ ਹਾਂ, ਨਿਰਾਸ਼ ਹਾਂ, ਪਰੇਸ਼ਾਨ ਹਾਂ, ਤਾਂ ਫਿਰ ਇਹ ਚੀਜ਼ਾਂ ਅਸੀਂ ਵੰਡੀਆਂ ਸੀ, ਇਹ ਚੀਜ਼ਾਂ ਦੂਜਿਆਂ ਨੂੰ ਦਿੱਤੀਆਂ ਸੀ, ਜੋ ਸਾਡੀ ਜ਼ਿੰਦਗੀ ਦੇ ਵਿੱਚ ਵੱਧ ਚੜ੍ਹ ਕੇ ਵਾਪਸ ਆਈਆਂ ਨੇ। ਕਿਉਂਕਿ ਕੁਦਰਤ ਦਾ ਨਿਯਮ ਆ ਨਾ, ਜੋ ਚੀਜ਼ ਵੀ ਅਸੀਂ ਦੂਜਿਆਂ ਨੂੰ ਦਿੰਨੇ ਆ ਉਹ ਸਾਨੂੰ ਦੁੱਗਣੀ ਚੌਗਣੀ ਹੋ ਕੇ ਵਾਪਸ ਮਿਲਦੀ ਆ। ਤਾਂ ਜੇ ਸੁੱਖ ਦਿੱਤੇ ਸੀ ਫਿਰ ਸੁੱਖ ਮਾਣਾਂਗੇ, ਜੇ ਦੂਜਿਆਂ ਨੂੰ ਦੁੱਖ ਦਰਦ ਵੰਡੇ ਸੀ ਤਾਂ ਫਿਰ ਹੁਣ ਦੁੱਖ ਦਰਦ ਭੋਗਣੇ ਹੀ ਪੈਣੇ ਆ, ਕਿਉਂਕਿ ਮਨੁੱਖ ਨੂੰ ਜੋ ਵੀ ਮਿਲਦਾ ਹੈ ਉਹਦੇ ਹੀ ਕੀਤੇ ਹੋਏ ਕਰਮਾਂ ਦਾ ਮਿਲਦਾ ਹੈ। ਕਰਮਾਂ ਦੇ ਆਧਾਰ ਤੇ ਹੀ ਕਿਸਮਤ ਲਿਖੀ ਜਾਂਦੀ ਆ। ਜਿਵੇਂ ਦੇ ਆਪਾਂ ਆਪਣੇ ਕਰਮ ਕਮਾਈ ਜਾਂਦੇ ਆ, ਉੱਦਾਂ ਦੀ ਸਾਡੀ ਕਿਸਮਤ ਲਿਖੀ ਜਾ ਰਹੀ ਆ। ਇਸੇ ਕਰਕੇ ਤਾਂ ਵਾਰ-ਵਾਰ ਸਮਝਾਇਆ ਜਾਂਦਾ ਕਿ ਭਾਈ ਚੰਗੇ ਕਰਮ ਕਮਾਓ। ਮਹਾਂਪੁਰਖ ਜੀ ਕਹਿੰਦੇ ਜੋ ਜੀਵ ਵੀ ਇਸ ਧਰਤੀ ਦੇ ਉੱਤੇ ਆਇਆ ਹੈ, ਸਭ ਦਾ ਆਪੋ ਆਪਣਾ ਹਿਸਾਬ ਕਿਤਾਬ ਆ, ਸਭ ਦਾ ਆਪੋ ਆਪਣਾ ਲੈਣ ਦੇਣ ਆ। ਕੋਈ ਧੀ ਬਣ ਕੇ, ਕੋਈ ਪੁੱਤ ਬਣ ਕੇ, ਕੋਈ ਜੀਵਨ ਸਾਥੀ ਬਣ ਕੇ, ਭਾਵ ਕਿ ਕੋਈ ਕਿਸੇ ਰੂਪ ਦੇ ਵਿੱਚ, ਕੋਈ ਕਿਸੇ ਰੂਪ ਦੇ ਵਿੱਚ, ਸਭ ਆਪੋ ਆਪਣਾ ਹਿਸਾਬ ਕਿਤਾਬ ਲੈ ਰਹੇ ਨੇ ਜਾਂ ਦੇ ਰਹੇ ਨੇ। ਕੋਈ ਆਪਣੇ ਸਿਰ ਦੇ ਉੱਤੇ ਚੜ੍ਹਿਆ ਕਰਜ਼ਾ ਲਾਹ ਰਿਹਾ ਹੈ, ਕੋਈ ਨਵੇਂ ਸਿਰਿਓਂ ਚੜ੍ਹਾ ਰਿਹਾ ਹੈ। ਇਹ ਸਭ ਕਰਮਾਂ ਦੀ ਖੇਡ ਆ, ਸਭ ਕਰਮਾਂ ਦਾ ਗੇੜ ਆ। ਜਿਨ੍ਹਾਂ ਨੂੰ ਕਰਮਾਂ ਦਾ ਗੇੜ, ਕਰਮਾਂ ਦੀ ਖੇਡ ਸਮਝ ਦੇ ਵਿੱਚ ਆ ਗਈ, ਉਹ ਤਾਂ ਸੰਭਲ ਗਏ। ਉਹ ਤਾਂ ਆਪਣਾ ਹਰ ਇੱਕ ਕੰਮ ਬੜਾ ਸੋਚ ਸਮਝ ਕੇ ਕਰਦੇ ਆ, ਕਿਉਂਕਿ ਪਤਾ ਲੱਗ ਗਿਆ ਕਿ ਇਹ ਮੇਰਾ ਹੀ ਕਰਮ ਬਣ ਰਿਹਾ ਹੈ ਇਹ ਅਤੇ ਮੇਰੇ ਇਸੇ ਕਰਮ ਦੇ ਆਧਾਰ ਤੇ ਹੀ ਮੇਰੀ ਕਿਸਮਤ ਲਿਖੀ ਜਾਣੀ ਆ। ਤਾਂ ਇੱਥੇ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਕਿ ਬੰਦਿਆ, ਜੇ ਤੂੰ ਚਾਹਣਾ ਹੈ ਨਾ ਕਿ ਤੇਰੇ ਸੋਹਣੇ ਸੋਹਣੇ ਲੇਖ ਲਿਖੇ ਜਾਣ, ਤੇਰੀ ਕਿਸਮਤ ਸੋਹਣੀ ਲਿਖੀ ਜਾਵੇ, ਤੇਰੀ ਜ਼ਿੰਦਗੀ ਦੇ ਵਿੱਚ ਸੁੱਖ ਹੋਣ, ਤਾਂ ਫਿਰ ਤੂੰ ਦੂਜਿਆਂ ਨੂੰ ਸੁੱਖ ਦੇਣੇ ਸ਼ੁਰੂ ਕਰ ਦੇ, ਦੂਜਿਆਂ ਦੇ ਵਿੱਚ ਖੁਸ਼ੀਆਂ ਵੰਡਣੀਆਂ ਸ਼ੁਰੂ ਕਰ ਦੇ। ਭੁੱਲ ਕੇ ਵੀ ਕਦੇ ਕਿਸੇ ਦਾ ਨਾ ਮਾੜਾ ਸੋਚੀ, ਨਾ ਕਿਸੇ ਦਾ ਮਾੜਾ ਕਰੀ। ਜਿਹਦਾ ਤੂੰ ਮਾੜਾ ਕਰ ਰਿਹਾ ਹੈ, ਜਿਹਦੇ ਬਾਰੇ ਮਾੜਾ ਸੋਚ ਰਿਹਾ ਹੈ, ਉਹਨੂੰ ਪਤਾ ਲੱਗੇ ਜਾਂ ਨਾ ਲੱਗੇ, ਪਰ ਉਹ ਪਰਮ ਪਿਤਾ ਪਰਮਾਤਮਾ ਸਭ ਦੇਖ ਰਿਹਾ ਹੈ। ਉਹ ਸਤਿਗੁਰੂ ਸੱਚੇ ਪਾਤਸ਼ਾਹ ਨਾਲ ਦੀ ਨਾਲ ਸਾਡੇ ਕਰਮਾਂ ਦਾ ਹਿਸਾਬ ਕਿਤਾਬ ਕਰ ਰਹੇ ਨੇ ਅਤੇ ਉਹ ਕਰਮਾਂ ਦਾ ਫਲ ਵੀ ਸਾਨੂੰ ਨਾਲ ਦੀ ਨਾਲ ਮਿਲ ਰਿਹਾ ਹੈ। ਜੇ ਇਸੇ ਜਨਮ ਦੇ ਵਿੱਚ ਭੁਗਤਾਨ ਹੋ ਗਿਆ ਤਾਂ ਠੀਕ ਆ, ਜੇ ਕੁਝ ਰਹਿ ਗਿਆ ਤਾਂ ਫਿਰ ਮੁੜ ਕੇ ਵਾਪਸ ਆਉਣਾ ਪਵੇਗਾ, ਪਰ ਭੁਗਤਾਨ ਤਾਂ ਕਰਨਾ ਹੀ ਪੈਂਦਾ ਏ। ਸਿਰ ਤੇ ਚੜ੍ਹਾਏ ਹੋਏ ਇਹ ਕਰਜ਼ੇ ਲਾਹੁਣੇ ਹੀ ਪੈਂਦੇ ਨੇ। ਤਾਂ ਆਪਾਂ ਇਹਨਾਂ ਕਰਜ਼ਿਆਂ ਤੋਂ ਕਿੰਜ ਬਚ ਸਕਦੇ ਹਾਂ? ਭਾਵ ਕਿ ਆਪਣੇ ਮਾੜੇ ਕਰਮ ਕਮਾਉਣ ਤੋਂ ਕਿੰਜ ਬਚ ਸਕਦੇ ਹਾਂ? ਜੇ ਜਾਣੇ ਅਣਜਾਣੇ ਦੇ ਵਿੱਚ ਮਾੜੇ ਕਰਮ ਕਮਾ ਲਏ ਆ, ਤਾਂ ਉਹ ਮਾੜੇ ਕਰਮਾਂ ਤੋਂ ਅਸੀਂ ਕਿੰਜ ਆਪਣਾ ਖਹਿੜਾ ਛੁਡਵਾ ਸਕਦੇ ਹਾਂ? ਇਹਦੇ ਲਈ ਮਹਾਂਪੁਰਖ ਜੀ ਸਾਨੂੰ ਕੁਝ ਕੰਮ ਕਰਨ ਨੂੰ ਕਹਿੰਦੇ ਨੇ। ਉਹ ਕਿਹੜੇ ਕੰਮ ਨੇ, ਉਹ ਦੱਸਣ ਤੋਂ ਪਹਿਲਾਂ ਆਪਾਂ ਇੱਕ ਨਿੱਕੀ ਜਿਹੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਦੇ ਵਿੱਚ ਆ ਜਾਂਦੀ ਆ। ਇਦਾਂ ਹੀ ਕਹਿੰਦੇ ਨਾ, ਇੱਕ ਪਿੰਡ ਦੇ ਵਿੱਚ ਇੱਕ ਸ਼ਾਹੂਕਾਰ ਰਹਿੰਦਾ ਸੀ, ਪਰਮ ਪਿਤਾ ਪਰਮਾਤਮਾ ਦਾ ਨਾਮ ਜਪਣ ਵਾਲਾ, ਬੜਾ ਨੇਕ ਦਿਲ ਇਨਸਾਨ। ਪਰਮਾਤਮਾ ਦੀ ਵੀ ਉਹਦੇ ਉੱਤੇ ਪੂਰੀ ਕਿਰਪਾ, ਉਹਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ, ਧਨ ਦੌਲਤ ਸ਼ੋਹਰਤ ਸਭ ਕੁਝ ਮਾਲਕ ਦਾ ਦਿੱਤਾ ਹੋਇਆ। ਅਤੇ ਸਿਰਫ ਪੈਸੇ ਪੱਖੋਂ ਹੀ ਅਮੀਰ ਨਹੀਂ ਸੀ, ਮਨ ਪੱਖੋਂ ਵੀ ਬੜਾ ਅਮੀਰ। ਕੋਈ ਵੀ ਉਹਦੇ ਕੋਲੋਂ ਕਰਜ਼ਾ ਲੈਣ ਦੇ ਲਈ ਆਉਂਦਾ, ਪੈਸੇ ਉਧਾਰ ਫੜਨ ਦੇ ਲਈ ਆਉਂਦਾ, ਤਾਂ ਕਦੇ ਕਿਸੇ ਤੋਂ ਵਿਆਜ ਨਹੀਂ ਲੈਂਦਾ, ਨਾ ਹੀ ਕਿਸੇ ਕਿਸਮ ਦੀ ਕੋਈ ਗਰੰਟੀ, ਨਾ ਕੋਈ ਕਾਗਜ਼ੀ ਕਾਰਵਾਈ। ਬਸ ਕਹਿੰਦੇ ਪੈਸੇ ਦੇਣ ਲੱਗਿਆਂ ਇੱਕੋ ਗੱਲ ਪੁੱਛਦਾ ਸੀ ਕਿ ਭਾਈ ਤੂੰ ਇਹ ਪੈਸੇ ਇਸੇ ਜਨਮ ਦੇ ਵਿੱਚ ਮੋੜ ਦਵੇਂਗਾ ਜਾਂ ਅਗਲੇ ਜਨਮ ਦੇ ਵਿੱਚ ਮੋੜਨੇ ਆ? ਤੇ ਕਹਿੰਦੇ ਜੋ ਤਾਂ ਸੱਚੇ ਲੋਕ ਹੁੰਦੇ ਸੀ, ਜੋ ਸੱਚੀ ਮਜਬੂਰੀ ਦੇ ਵਿੱਚ ਕਰਜ਼ਾ ਚੁੱਕਣ ਆਏ ਸੀ, ਉਹ ਤਾਂ ਇਹੋ ਕਹਿ ਦਿੰਦੇ ਕਿ ਅਸੀਂ ਇਸੇ ਜਨਮ ਦੇ ਵਿੱਚ ਮੋੜਾਂਗੇ। ਪਰ ਕੁਝ ਮਾੜੀ ਬਿਰਤੀ ਵਾਲੇ ਲੋਕ ਜੋ ਕਿ ਸ਼ਾਹੂਕਾਰ ਨੂੰ ਮੂਰਖ ਸਮਝਦੇ ਸੀ, ਉਹਨਾਂ ਨੂੰ ਲੱਗਦਾ ਸੀ ਵੀ ਅਗਲਾ ਜਨਮ ਕਿਹਨੇ ਦੇਖਿਆ ਹੈ, ਇਸ ਕਰਕੇ ਉਹ ਇਹ ਕਹਿ ਕੇ ਪੈਸਾ ਲੈ ਜਾਂਦੇ ਕਿ ਅਸੀਂ ਤਾਂ ਅਗਲੇ ਜਨਮ ਦੇ ਵਿੱਚ ਮੋੜਾਂਗੇ।
ਕਹਿੰਦੇ ਪਿਛਲੇ ਕਈ ਸਾਲਾਂ ਤੋਂ ਇਦਾਂ ਹੀ ਚੱਲਦਾ ਆ ਰਿਹਾ ਸੀ। ਸ਼ਾਹੂਕਾਰ ਦੇ ਵੱਡ ਵਡੇਰੇ ਵੀ ਇਸੇ ਤਰ੍ਹਾਂ ਹੀ ਲੋਕਾਂ ਦੀ ਮਦਦ ਕਰਦੇ ਸਨ। ਕਹਿੰਦੇ ਕੁਝ ਲੋਕ ਤਾਂ ਸ਼ਾਹੂਕਾਰ ਦੇ ਇਸ ਨੇਕ ਕੰਮ ਦੇ ਲਈ ਉਹਦੀ ਬਹੁਤ ਤਾਰੀਫ ਕਰਦੇ, ਉਹਨੂੰ ਦੁਆਵਾਂ ਅਸੀਸਾਂ ਦਿੰਦੇ, ਪਰ ਕੁਝ ਲੋਕ ਸ਼ਾਹੂਕਾਰ ਨੂੰ ਮੂਰਖ ਸਮਝਦੇ ਸੀ। ਇਸ ਕਰਕੇ ਉਹ ਸ਼ਾਹੂਕਾਰ ਦੀ ਭਲਮਾਨਸੀ ਦਾ ਫਾਇਦਾ ਵੀ ਚੁੱਕ ਜਾਂਦੇ। ਇਦਾਂ ਹੀ ਕਹਿੰਦੇ ਨਾ, ਇੱਕ ਵਾਰ ਇਹ ਗੱਲ ਕਿਸੇ ਠੱਗ ਕੋਲ ਪਹੁੰਚੀ। ਉਹ ਠੱਗ ਦਿਨੇ ਤਾਂ ਲੋਕਾਂ ਨਾਲ ਠੱਗੀਆਂ ਕਰਦਾ ਸੀ, ਰਾਤ ਨੂੰ ਲੋਕਾਂ ਦੇ ਘਰਾਂ ਦੇ ਵਿੱਚ ਜਾ ਜਾ ਕੇ ਚੋਰੀਆਂ ਕਰਦਾ ਸੀ। ਕਹਿੰਦੇ ਜਦੋਂ ਉਹਨੂੰ ਪਤਾ ਲੱਗਾ ਵੀ ਇੱਕ ਪਿੰਡ ਦੇ ਵਿੱਚ ਇੱਕ ਐਸਾ ਵੀ ਸ਼ਾਹੂਕਾਰ ਆ ਜੋ ਲੋਕਾਂ ਨੂੰ ਕਿੰਨੀ ਵੱਡੀ ਵੱਡੀ ਰਕਮ ਬਿਨਾਂ ਗਰੰਟੀ, ਬਿਨਾਂ ਵਿਆਜ ਤੋਂ ਦਿੰਦਾ ਏ, ਤੇ ਕਹਿੰਦੇ ਇਹ ਠੱਗ ਨੇ ਕਿਹਾ ਵੀ ਮੈਨੂੰ ਨਾ ਚੋਰੀ ਕਰਨ ਦੀ ਲੋੜ ਪੈਣੀ ਆ, ਨਾ ਕੋਈ ਚੁਸਤ ਚਲਾਕੀ ਕਰਨ ਦੀ ਲੋੜ ਪੈਣੀ ਆ, ਸਿੱਧਾ ਜਾ ਕੇ ਵੱਡੀ ਰਕਮ ਸ਼ਾਹੂਕਾਰ ਤੋਂ ਮੰਗ ਲੈਨੇ ਆ ਅਤੇ ਜੋ ਉਹਨੇ ਡਾਇਰੀ ਦੇ ਵਿੱਚ ਲਿਖਾਉਣਾ ਹੋਇਆ ਲਿਖਾ ਲਵੇਗਾ। ਕਹਿੰਦੇ ਅਗਲੇ ਦਿਨ ਹੀ ਸ਼ਾਹੂਕਾਰ ਦੇ ਕੋਲ ਪਹੁੰਚ ਗਿਆ, ਆ ਕੇ ਵੱਡੀ ਰਕਮ ਦੀ ਮੰਗ ਕੀਤੀ। ਸ਼ਾਹੂਕਾਰ ਨੇ ਇੱਕ ਵਾਰ ਨਾ ਨਹੀਂ ਕੀਤੀ, ਉਹ ਵੱਡੀ ਰਕਮ ਉਹਨੂੰ ਕੱਢ ਕੇ ਦੇ ਦਿੱਤੀ। ਬਸ ਜਾਣ ਲੱਗੇ ਨੂੰ ਇੰਨਾ ਪੁੱਛਿਆ ਕਿ ਭਾਈ ਸਾਹਿਬ ਜੀ, ਇਹ ਪੈਸਾ ਤੁਸੀਂ ਇਸੇ ਜਨਮ ਦੇ ਵਿੱਚ ਮੋੜਨਾ ਹੈ ਜਾਂ ਫਿਰ ਅਗਲੇ ਜਨਮ ਦੇ ਵਿੱਚ ਮੋੜੋਗੇ? ਤਾਂ ਕਹਿੰਦੇ ਇਹ ਮਨ ਹੀ ਮਨ ਦੇ ਵਿੱਚ ਮੁਸਕਰਾਇਆ ਅਤੇ ਸ਼ਾਹੂਕਾਰ ਦੇ ਮਨੀਮ ਨੂੰ ਕਿਹਾ, ਮਨੀਮ ਜੀ, ਇਹ ਪੈਸਾ ਮੈਂ ਅਗਲੇ ਜਨਮ ਦੇ ਵਿੱਚ ਮੋੜਾਂਗਾ। ਮਨੀਮ ਨੇ ਡਾਇਰੀ ਦੇ ਵਿੱਚ ਲਿਖ ਲਿਆ। ਕਹਿੰਦੇ ਇਹ ਮਨ ਹੀ ਮਨ ਮੁਸਕਰਾਉਂਦਾ ਹੋਇਆ ਪੈਸੇ ਲੈ ਕੇ ਸ਼ਾਹੂਕਾਰ ਦੇ ਘਰੋਂ ਬਾਹਰ ਨਿਕਲਿਆ। ਪਰ ਕਹਿੰਦੇ ਬਾਹਰ ਆਉਂਦਿਆਂ ਸਾਰ ਇਹਦਾ ਮਨ ਬਦਲ ਗਿਆ। ਇਹਨੇ ਮਨ ਦੇ ਵਿੱਚ ਸੋਚਿਆ ਕਿ ਮਨਾ, ਇਹ ਸ਼ਾਹੂਕਾਰ ਕਿੰਨੀ ਵੱਡੀ ਵੱਡੀ ਰਕਮ, ਕਿੰਨਾ ਕਿੰਨਾ ਪੈਸਾ ਬਿਨਾਂ ਵਿਆਜ ਤੋਂ, ਬਿਨਾਂ ਗਰੰਟੀ ਤੋਂ ਲੋਕਾਂ ਨੂੰ ਇਦਾਂ ਹੀ ਦੇ ਦਿੰਦਾ, ਕੀ ਪਤਾ ਇਹਦੇ ਕੋਲ ਕਿੰਨਾ ਕੁ ਵੱਡਾ ਖਜ਼ਾਨਾ ਹੋਵੇ, ਤਾਂ ਕਿਉਂ ਨਾ ਇਹਦੇ ਘਰ ਚੋਰੀ ਕੀਤੀ ਜਾਵੇ। ਹੁਣ ਇਹਦਾ ਮੈਂ ਘਰ ਵੀ ਦੇਖ ਲਿਆ ਹੈ, ਖਜ਼ਾਨੇ ਦਾ ਵੀ ਪਤਾ ਲੱਗ ਗਿਆ ਵੀ ਕਿੱਥੇ ਆ, ਕਿਉਂ ਨਾ ਅੱਜ ਹੀ ਰਾਤ ਨੂੰ ਇਹਦੇ ਘਰ ਦੇ ਵਿੱਚ ਚੋਰੀ ਕਰ ਲਵਾਂ। ਕਹਿੰਦੇ ਰਾਤ ਪਈ ਤਾਂ ਚੋਰੀ ਕਰਨ ਦੇ ਇਰਾਦੇ ਦੇ ਨਾਲ ਸ਼ਾਹੂਕਾਰ ਦੇ ਘਰ ਦੇ ਅੱਗੇ ਆਣ ਖੜਾ ਹੋਇਆ। ਸ਼ਾਹੂਕਾਰ ਦੇ ਘਰ ਅੱਗੇ ਪਹਿਰੇਦਾਰੀ ਦੇ ਲਈ ਦੋ ਵੱਡੇ ਵੱਡੇ ਕੁੱਤੇ ਬੰਨੇ ਸਨ, ਜਿਨ੍ਹਾਂ ਨੂੰ ਦੇਖ ਕੇ ਹੀ ਡਰ ਲੱਗਦਾ ਸੀ। ਪਰ ਇਹ ਠੱਗ, ਇਹ ਚੋਰ, ਇਹ ਕਿੱਥੋਂ ਡਰਨ ਵਾਲਾ? ਇਹਦਾ ਤਾਂ ਰੋਜ਼ ਦਾ ਕੰਮ ਸੀ, ਰੋਜ਼ ਹੀ ਇਦਾਂ ਦੇ ਜਾਨਵਰਾਂ ਦੇ ਨਾਲ ਇਹਦਾ ਵਾਹ ਪੈਂਦਾ। ਇਸ ਕਰਕੇ ਇਹਨੂੰ ਪਤਾ ਸੀ ਕਿ ਇਹਨਾਂ ਜਾਨਵਰਾਂ ਨੂੰ ਕਿੰਜ ਕਾਬੂ ਕਰਨਾ ਹੈ। ਇਹਨੂੰ ਤਾਂ ਕਈ ਜਾਨਵਰਾਂ ਦੀ ਭਾਸ਼ਾ ਵੀ ਸਮਝ ਦੇ ਵਿੱਚ ਆਉਂਦੀ ਸੀ। ਕਹਿੰਦੇ ਜਦ ਇਹਨੇ ਇਹ ਖਤਰਨਾਕ ਕੁੱਤਿਆਂ ਨੂੰ ਦੇਖਿਆ ਤਾਂ ਆਪਣੇ ਝੋਲੇ ਦੇ ਵਿੱਚੋਂ ਦੋ ਰੋਟੀਆਂ ਕੱਢੀਆਂ। ਦੋ ਰੋਟੀਆਂ ਕੱਢ ਕੇ ਇਹਨਾਂ ਕੁੱਤਿਆਂ ਨੂੰ ਪਾ ਦਿੱਤੀਆਂ। ਮਨ ਵਿੱਚ ਸੋਚਿਆ ਵੀ ਇਹਨਾਂ ਨੂੰ ਰੋਟੀ ਪਾ ਦਿੰਨਾ ਹਾਂ, ਇਹਨਾਂ ਦਾ ਮੂੰਹ ਬੰਦ ਹੋ ਜਾਵੇਗਾ, ਇਹ ਮੇਰੇ ਤੇ ਭੌਂਕਣਗੇ ਨਹੀਂ। ਪਰ ਕਹਿੰਦੇ ਉਹ ਕੁੱਤਿਆਂ ਨੇ ਜਦ ਹੀ ਇਹ ਠੱਗ ਨੂੰ ਦੇਖਿਆ ਤਾਂ ਦੋਵੇਂ ਦੇਖ ਕੇ ਮੁਸਕਰਾਏ, ਆਪਸ ਦੇ ਵਿੱਚ ਗੱਲਾਂ ਕਰਨ ਲੱਗੇ, ਕਹਿਣ ਲੱਗੇ, ਅੱਛਾ ਅੱਛਾ, ਇਹ ਹੀ ਆ ਜਿਹਨੂੰ ਆਪਣੇ ਥਾਂ ਡਿਊਟੀ ਮਿਲਣੀ ਆ, ਜਿਹਨੇ ਆਪਣੇ ਥਾਂ ਤੇ ਪਹਿਰਾ ਦਿਆ ਕਰਨਾ ਹੈ। ਚੱਲ ਹੁਣ ਤਾਂ ਕੁਝ ਹੀ ਮਹੀਨਿਆਂ ਦੀ ਗੱਲ ਰਹਿ ਗਈ, ਛੇਤੀ ਹੀ ਇਹ ਆਪਣੀ ਜਾਨ ਇੱਥੋਂ ਛੁਡਾਵੇਗਾ। ਕਹਿੰਦੇ ਜਦੋਂ ਇਹਨਾਂ ਨੇ ਆਪਸ ਦੇ ਵਿੱਚ ਇਸ ਤਰੀਕੇ ਦੇ ਨਾਲ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ ਤਾਂ ਇਹਨੂੰ ਸਮਝ ਦੇ ਵਿੱਚ ਆ ਗਈਆਂ ਇਹਨੇ ਪੁੱਛਿਆ ਵੀ ਤੁਸੀਂ ਆਪਸ ਦੇ ਵਿੱਚ ਕੀ ਗੱਲਾਂ ਕਰ ਰਹੇ ਹੋ, ਮੈਂ ਤੁਹਾਡੀ ਜਗ੍ਹਾ ਪਹਿਰਾ ਕਿਉਂ ਦਵਾਂਗਾ? ਤਾਂ ਕੁੱਤੇ ਮੁਸਕਰਾ ਕੇ ਕਹਿਣ ਲੱਗੇ, ਕਿਉਂਕਿ ਭਾਈ ਸਾਹਿਬ ਜੀ, ਸਿਰ ਚੜ੍ਹਿਆ ਹੋਇਆ ਕਰਜ਼ਾ ਮੋੜਨਾ ਹੀ ਪੈਂਦਾ ਹੈ, ਅਸੀਂ ਵੀ ਆਪਣੇ ਸਿਰ ਤੇ ਚੜ੍ਹਿਆ ਹੋਇਆ ਕਰਜ਼ਾ ਹੀ ਲਾਹ ਰਹੇ ਹਾਂ। ਉਹ ਠੱਗ ਨੇ ਕਿਹਾ ਵੀ ਤੁਸੀਂ ਕੀ ਕਹਿ ਰਹੇ ਹੋ, ਮੈਨੂੰ ਚੰਗੀ ਤਰ੍ਹਾਂ ਸਮਝਾਓ। ਤਾਂ ਉਹਨਾਂ ਨੇ ਦੱਸਿਆ ਵੀ ਅਸੀਂ ਵੀ ਤੇਰੇ ਵਾਂਗ ਆਪਣੇ ਸਮੇਂ ਦੇ ਬੜੇ ਮੰਨੇ ਪਰਮੰਨੇ ਠੱਗ ਸਾਂ। ਇਹ ਸ਼ਾਹੂਕਾਰ ਦੀ ਭਲਮਾਨਸੀ ਦਾ ਫਾਇਦਾ ਚੁੱਕ ਕੇ ਇਹਨੂੰ ਠੱਗਣ ਆਏ ਸਾਂ। ਇਹਦੇ ਤੋਂ ਵੱਡੀ ਰਕਮ ਲੈ ਗਏ ਅਤੇ ਕਹਿ ਦਿੱਤਾ ਕਿ ਅਸੀਂ ਅਗਲੇ ਜਨਮ ਦੇ ਵਿੱਚ ਮੋੜਾਂਗੇ। ਕਹਿੰਦੇ ਉਹ ਰਕਮ ਲਿਜਾ ਕੇ ਘਰਦਿਆਂ ਨੂੰ ਦੇ ਦਿੱਤੀ ਅਤੇ ਸਾਡਾ ਦੋਵਾਂ ਦਾ ਐਕਸੀਡੈਂਟ ਹੋ ਗਿਆ, ਅਸੀਂ ਇਕੱਠੇ ਹੀ ਮਾਰੇ ਗਏ। ਫਿਰ ਅਸੀਂ ਇਕੱਠਿਆਂ ਨੇ ਹੀ ਜਨਮ ਲਿਆ। ਇਹ ਸ਼ਾਹੂਕਾਰ ਸਾਨੂੰ ਨਿੱਕੇ ਹੁੰਦਿਆਂ ਨੂੰ ਹੀ ਆਪਣੇ ਘਰ ਲੈ ਆਇਆ ਸੀ। ਇੱਥੇ ਹੀ ਸਾਡਾ ਪਾਲਣ ਪੋਸ਼ਣ ਹੋਇਆ ਹੈ, ਇੱਥੇ ਹੀ ਅਸੀਂ ਵੱਡੇ ਹੋਏ ਅਤੇ ਜਦੋਂ ਦੇ ਸ਼ਾਹੂਕਾਰ ਦੇ ਘਰ ਦੇ ਵਿੱਚ ਆਏ ਹਾਂ, ਇੱਥੇ ਇਹਦੇ ਦਰਵਾਜ਼ੇ ਦੇ ਅੱਗੇ ਇਹਦੀ ਪਹਿਰੇਦਾਰੀ ਕਰਦੇ ਹਾਂ। ਅਸੀਂ ਇਹ ਪਹਿਰੇਦਾਰੀ ਨਹੀਂ ਕਰ ਰਹੇ, ਆਪਣੇ ਸਿਰ ਤੇ ਚੜ੍ਹਿਆ ਕਰਜ਼ਾ ਲਾਹ ਰਹੇ ਹਾਂ, ਕਿਉਂਕਿ ਕਰਜ਼ਾ ਤਾਂ ਮੋੜਨਾ ਹੀ ਪੈਂਦਾ ਹੈ। ਹੁਣ ਅੱਜ ਤੂੰ ਡਾਇਰੀ ਦੇ ਵਿੱਚ ਲਿਖ ਕੇ ਆਇਆ ਹੈ ਕਿ ਅਗਲੇ ਜਨਮ ਦੇ ਵਿੱਚ ਕਰਜ਼ਾ ਮੋੜੇਗਾ, ਤਾਂ ਇਹ ਕਰਜ਼ਾ ਤੈਨੂੰ ਵੀ ਲਾਹੁਣਾ ਹੀ ਪੈਣਾ ਹੈ, ਭਲਾ ਇਸ ਜਨਮ ਦੇ ਵਿੱਚ ਲਾਵੇਂ ਤੇ ਭਲਾ ਅਗਲੇ ਜਨਮ ਦੇ ਵਿੱਚ ਲਾ। ਕਹਿੰਦੇ ਜਦੋਂ ਇਹ ਗੱਲ ਸੁਣੀ ਤਾਂ ਉਹ ਠੱਗ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ, ਉਹ ਤਾਂ ਸਭ ਕੁਝ ਭੁੱਲ ਗਿਆ। ਕਹਿੰਦੇ ਉਸੇ ਵੇਲੇ ਸ਼ਾਹੂਕਾਰ ਦਾ ਦਰਵਾਜ਼ਾ ਖੜਕਾਇਆ ਅਤੇ ਉਹਨੂੰ ਕਿਹਾ, ਸ਼ਾਹੂਕਾਰ ਜੀ, ਮੈਂ ਕੱਲ੍ਹ ਨੂੰ ਹੀ ਤੁਹਾਡੀ ਉਹ ਰਕਮ ਵਾਪਸ ਕਰ ਜਾਵਾਂਗਾ, ਡਾਇਰੀ ਦੇ ਵਿੱਚੋਂ ਮੇਰਾ ਨਾਮ ਕੱਟ ਦਿਓ, ਮੈਂ ਇਸੇ ਜਨਮ ਦੇ ਵਿੱਚ ਤੁਹਾਡਾ ਕਰਜ਼ਾ ਵਾਪਸ ਕਰ ਦਵਾਂਗਾ। ਕਹਿੰਦੇ ਅਗਲੀ ਸਵੇਰ ਹੁੰਦਿਆਂ ਸਾਰ ਹੀ ਜੋ ਵੀ ਪੈਸੇ ਉਧਾਰ ਲੈ ਕੇ ਗਿਆ ਸੀ ਸਾਰੇ ਮੋੜ ਗਿਆ। ਸੋ ਸੰਗਤ ਜੀ, ਇਸ ਕਹਾਣੀ ਦੇ ਰਾਹੀਂ ਕਹਾਣੀਕਾਰ ਨੇ ਇਹੋ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਕਿ ਬੰਦਿਆ ਤੂੰ ਜਦੋਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਵੀ ਮਾੜਾ ਕੰਮ ਕਰਦਾ ਏ, ਝੂਠ ਬੋਲਦਾ ਏ, ਕਿਸੇ ਦੇ ਨਾਲ ਠੱਗੀ ਠੋਰੀ ਕਰਦਾ ਏ, ਕਿਸੇ ਦਾ ਦਿਲ ਦੁਖਾਉਣਾ ਏ, ਕਿਸੇ ਦਾ ਕਿਸੇ ਵੀ ਪ੍ਰਕਾਰ ਦੇ ਨਾਲ ਜਦੋਂ ਤੂੰ ਮਾੜਾ ਕਰਦਾ ਏ ਨਾ, ਇਹ ਨਾ ਸੋਚਿਆ ਕਰ ਵੀ ਚੱਲ ਮੈਨੂੰ ਕਿਹੜਾ ਕੋਈ ਦੇਖ ਰਿਹਾ ਹੈ। ਤੈਨੂੰ ਹੋਰ ਕੋਈ ਦੇਖੇ ਚਾਹੇ ਨਾ ਦੇਖੇ, ਪਰ ਉਹ ਪਰਮ ਪਿਤਾ ਪਰਮਾਤਮਾ ਹਰ ਵੇਲੇ ਤੈਨੂੰ ਦੇਖ ਰਹੇ ਨੇ, ਉਹਨਾਂ ਦੀ ਤੇਰੇ ਉੱਤੇ ਹੀ ਨਜ਼ਰ ਆ। ਤੂੰ ਜੋ ਜੋ ਕਰਦਾ ਹੈ ਨਾ, ਤੇਰੇ ਕੀਤੇ ਹੋਏ ਕੰਮਾਂ ਦਾ, ਤੇਰੇ ਕੀਤੇ ਹੋਏ ਕਰਮਾਂ ਦਾ ਹਿਸਾਬ ਕਿਤਾਬ ਸਤਿਗੁਰੂ ਸੱਚੇ ਪਾਤਸ਼ਾਹ ਨਾਲ ਦੀ ਨਾਲ ਲਿਖ ਰਹੇ ਨੇ। ਤੇਰੇ ਹੀ ਕਮਾਏ ਹੋਏ ਕਰਮਾਂ ਦੇ ਆਧਾਰ ਤੇ ਤੇਰੀ ਕਿਸਮਤ ਲਿਖੀ ਜਾ ਰਹੀ ਆ। ਤਾਂ ਇਸ ਕਰਕੇ ਭੁੱਲ ਕੇ ਵੀ ਜਾਣੇ ਅਣਜਾਣੇ ਦੇ ਵਿੱਚ ਕਦੇ ਕਿਸੇ ਦਾ ਦਿਲ ਨਹੀਂ ਦੁਖਾਉਣਾ, ਕਿਸੇ ਦੇ ਨਾਲ ਠੱਗੀ ਠੋਰੀ ਨਹੀਂ ਕਰਨੀ। ਹਰ ਕੰਮ ਕਰਨ ਲੱਗਿਆ ਇਹ ਸੋਚਣਾ ਹੈ ਕਿ ਇਹ ਕੰਮ ਹੀ ਮੇਰਾ ਕਰਮ ਬਣਨਾ ਹੈ, ਇਹਨੇ ਹੀ ਮੇਰਾ ਲੇਖ ਬਣਨਾ ਹੈ, ਇਹੀ ਕੰਮ ਨੇ ਮੇਰੀ ਕਿਸਮਤ ਬਣਨਾ ਹੈ।
ਤਾਂ ਫਿਰ ਜਦੋਂ ਆਪਾਂ ਇਹ ਸੋਚ ਕੇ ਕੰਮ ਕਰਾਂਗੇ ਨਾ, ਕਦੇ ਵੀ ਮਾੜੇ ਕੰਮ ਨਹੀਂ ਕਰਾਂਗੇ, ਕਦੇ ਵੀ ਸਾਡੇ ਮਾੜੇ ਲੇਖ ਨਹੀਂ ਲਿਖੇ ਜਾਣਗੇ। ਅਤੇ ਜੋ ਜਾਣੇ ਅਣਜਾਣੇ ਦੇ ਵਿੱਚ ਅਸੀਂ ਮਾੜੇ ਲੇਖ ਲਿਖਾ ਬੈਠੇ ਆ, ਭਾਵ ਕਿ ਜਾਣੇ ਅਣਜਾਣੇ ਦੇ ਵਿੱਚ ਮਾੜੇ ਕੰਮ ਕਰਕੇ ਮਾੜੇ ਕਰਮ ਬਣਾ ਲਏ ਆ, ਉਹਨਾਂ ਤੋਂ ਵੀ ਛੁਟਕਾਰਾ ਮਿਲ ਸਕਦਾ ਹੈ ਜੇਕਰ ਅਸੀਂ ਸੱਚੇ ਮਨੋਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰੀਏ, ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਜਪੀਏ, ਆਪਣੀ ਜ਼ਿੰਦਗੀ ਦੇ ਵਿੱਚ ਨੇਕ ਕੰਮ ਕਰੀਏ। ਪਰ ਮਹਾਂਪੁਰਖ ਜੀ ਕਹਿੰਦੇ ਵੀ ਇਹ ਕੰਮ ਕਰਕੇ ਸਾਡਾ ਕੋਈ ਦਾਅਵਾ ਨਹੀਂ ਹੈ ਸਤਿਗੁਰ ਸੱਚੇ ਪਾਤਸ਼ਾਹ ਦੇ ਉੱਤੇ। ਆਪਾਂ ਦਾਅਵਾ ਨਹੀਂ ਕਰ ਸਕਦੇ ਕਿ ਵਾਹਿਗੁਰੂ ਜੀ ਮੈਂ ਤਾਂ ਇੰਨੇ ਪਾਠ ਕੀਤੇ, ਇੰਨੀ ਸੇਵਾ ਕੀਤੀ ਆ, ਇੰਨੇ ਚੰਗੇ ਕੰਮ ਕੀਤੇ ਆ, ਹੁਣ ਤੁਸੀਂ ਮੇਰੇ ਮਾੜੇ ਲੇਖ ਮਾੜੇ ਕਰਮ ਕੱਟ ਦਿਓ। ਇਹ ਸਾਡਾ ਕੋਈ ਦਾਅਵਾ ਨਹੀਂ ਆ, ਸਿਰਫ ਸਾਡੀ ਇੱਕ ਅਰਦਾਸ ਬੇਨਤੀ ਤਰਲਾ ਏ। ਬਾਕੀ ਮੌਜ ਉਹ ਮਾਲਕ ਦੀ ਆ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮੌਜ ਹੋਵੇ ਤਾਂ ਉਹ ਸਾਡੇ ਲੇਖਾਂ ਦੇ ਵਰਕੇ ਪਾੜ ਕੇ ਸੁੱਟ ਸਕਦੇ ਨੇ। ਉਹਨਾਂ ਦੀ ਮੌਜ ਹੋਵੇ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਆਏ ਹੋਏ ਵੱਡੇ ਵੱਡੇ ਦੁੱਖ ਛੋਟੇ ਕਰਕੇ ਲੰਘਾ ਸਕਦੇ ਆ। ਪਰ ਆਪਾਂ ਦਾਅਵਾ ਨਹੀਂ ਕਰ ਸਕਦੇ। ਇਹ ਖੁਸ਼ੀ, ਇਹ ਮਰਜ਼ੀ ਉਹ ਮਾਲਕ ਦੀ ਆ। ਪਰ ਆਪਾਂ ਕੀ ਕਰਨਾ ਹੈ? ਆਪਾਂ ਆਪਣੇ ਵੱਲੋਂ ਕੋਸ਼ਿਸ਼ ਕਰਦੇ ਰਹਿਣਾ ਹੈ। ਆਪਾਂ ਆਪਣੀ ਡਿਊਟੀ ਇਮਾਨਦਾਰੀ ਦੇ ਨਾਲ ਕਰਨੀ ਆ। ਰੋਜ਼ ਨਾਮ ਜਪਣਾ ਹੈ, ਸਵੇਰੇ ਸ਼ਾਮ ਜਪਣਾ ਹੈ, ਜਦੋਂ ਵੀ ਮੌਕਾ ਮਿਲਦਾ ਉਦੋਂ ਜਪਣਾ ਹੈ। ਰੋਜ਼-ਰੋਜ਼ ਆਪਣੇ ਗੁਰੂ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਨੀਆਂ ਕਿ ਸਤਿਗੁਰੂ ਸੱਚੇ ਪਾਤਸ਼ਾਹ, ਜੋ ਵੀ ਜਾਣੇ ਅਣਜਾਣੇ ਦੇ ਵਿੱਚ ਮੇਰੇ ਕੋਲੋਂ ਗਲਤੀਆਂ ਹੋਈਆਂ ਨੇ, ਮਾੜੇ ਕੰਮ ਹੋਏ ਨੇ, ਪਾਪ ਹੋਏ ਨੇ, ਉਹਨਾਂ ਭੁੱਲਾਂ ਨੂੰ ਤੁਸੀਂ ਬਖਸ਼ ਦਿਓ, ਅੱਗੇ ਤੋਂ ਮੈਨੂੰ ਮਾੜੇ ਕੰਮ ਕਰਨ ਤੋਂ ਬਚਾ ਲਓ। ਇਹ ਅਰਦਾਸਾਂ ਬੇਨਤੀਆਂ ਆਪਾਂ ਰੋਜ਼ ਕਰਨੀਆਂ ਨੇ ਅਤੇ ਆਪਣੇ ਹਰ ਕੰਮ ਵੱਲ ਧਿਆਨ ਦੇਣਾ ਹੈ। ਜਿੱਥੇ ਵੀ ਸੇਵਾ ਕਰਨ ਦਾ ਮੌਕਾ ਮਿਲੇ, ਕਿਸੇ ਦੀ ਮਦਦ ਕਰਨ ਦਾ ਮੌਕਾ ਮਿਲੇ, ਉਹ ਮਦਦ ਕਰਨੀ ਹੈ, ਕਿਉਂਕਿ ਕੋਈ ਪਤਾ ਨਹੀਂ ਹੁੰਦਾ ਕਿਹਦੇ ਮੂੰਹੋਂ ਨਿਕਲੀਆਂ ਦੁਆਵਾਂ ਅਸੀਸਾਂ ਨੇ ਸਾਡਾ ਬੇੜਾ ਪਾਰ ਕਰ ਦੇਣਾ ਹੈ। ਹੁਣ ਕਈ ਲੋਕ ਕਹਿ ਦਿੰਦੇ ਨੇ ਵੀ ਅਸੀਂ ਤਾਂ ਲੋਕਾਂ ਦਾ ਬਹੁਤ ਚੰਗਾ ਕਰਦੇ ਹਾਂ, ਲੋਕ ਸਾਡੀ ਕਦਰ ਹੀ ਨਹੀਂ ਪਾਉਂਦੇ। ਤਾਂ ਕਦੇ ਵੀ ਕੋਈ ਕੰਮ ਜਦੋਂ ਕਰਨਾ ਹੈ ਨਾ, ਆਪਣੀ ਕਦਰ ਪਵਾਉਣ ਦੇ ਲਈ ਨਹੀਂ ਕਰਨਾ। ਕਦਰ ਲੋਕਾਂ ਨੇ ਨਹੀਂ ਪਾਉਣੀ, ਜਿਨ੍ਹਾਂ ਦੇ ਲਈ ਤੁਸੀਂ ਕੁਝ ਕਰ ਰਹੇ ਹੋ ਨਾ, ਉਹਨਾਂ ਨੇ ਤੁਹਾਡੀ ਕਦਰ ਨਹੀਂ ਪਾਉਣੀ। ਸਾਡੇ ਕੀਤੇ ਹੋਏ ਨੇਕ ਕੰਮ ਦੀ ਕਦਰ ਉਹ ਮਾਲਕ ਨੇ ਪਾਉਣੀ ਆ। ਸੋ ਆਪਾਂ ਇਮਾਨਦਾਰੀ ਦੇ ਨਾਲ ਆਪਣੀ ਡਿਊਟੀ ਨਿਭਾਉਣੀ ਆ। ਜਿਵੇਂ ਮਹਾਂਪੁਰਖ ਜੀ ਅਕਸਰ ਸਮਝਾਉਂਦੇ ਹੋਏ ਕਹਿੰਦੇ ਨਾ ਕਿ ਨੌਕਰ ਇਮਾਨਦਾਰੀ ਦੇ ਨਾਲ ਆਪਣੀ ਡਿਊਟੀ ਕਰੇ, ਮਾਲਕ ਨੂੰ ਉਹਨੂੰ ਤਨਖਾਹ ਦੇਣੀ ਹੀ ਪੈਂਦੀ ਆ। ਸੋ ਆਪਾਂ ਵੀ ਆਪਣੀ ਡਿਊਟੀ ਨੂੰ ਇਮਾਨਦਾਰੀ ਦੇ ਨਾਲ ਨਿਭਾਉਣਾ ਹੈ, ਪਰ ਦਾਅਵਾ ਨਹੀਂ ਕਰਨਾ ਕਿਸੇ ਗੱਲ ਦਾ। ਅਰਦਾਸਾਂ ਬੇਨਤੀਆਂ ਕਰਨੀਆਂ ਨੇ, ਤਰਲੇ ਕਰਨੇ ਆ, ਬਾਕੀ ਮੌਜ ਮਾਲਕ ਦੀ ਕਿ ਸਾਨੂੰ ਇਹਨਾਂ ਕਰਮਾਂ ਦੇ ਗੇੜ ਦੇ ਵਿੱਚੋਂ ਕੱਢਣਾ ਏ ਜਾਂ ਫਿਰ ਸਾਨੂੰ ਮੁੜ ਮੁੜ ਆਉਣਾ ਪਵੇਗਾ। ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਬੜੇ ਦਿਆਲੂ ਨੇ। ਜਦੋਂ ਆਪਾਂ ਸੱਚੇ ਮਨ ਦੇ ਨਾਲ ਉਹਦੀ ਬੰਦਗੀ ਕਰਾਂਗੇ, ਉਹਦੇ ਦੱਸੇ ਹੋਏ ਰਾਹ ਤੇ ਚੱਲਾਂਗੇ, ਤਾਂ ਵਾਹਿਗੁਰੂ ਜੀ ਸਾਡੇ ਤੇ ਤਰਸ ਜ਼ਰੂਰ ਕਰਦੇ ਨੇ। ਘਬਰਾਉਣਾ ਨਹੀਂ ਆ, ਕਾਹਲੇ ਨਹੀਂ ਪੈਣਾ। ਦੇਰ ਲੱਗ ਸਕਦੀ ਆ, ਪਰ ਵਾਰੀ ਜ਼ਰੂਰ ਆਵੇਗੀ। ਸਤਿਗੁਰ ਸੱਚੇ ਪਾਤਸ਼ਾਹ ਜਦੋਂ ਤਰਸ ਦੇ ਘਰ ਦੇ ਵਿੱਚ ਆਉਂਦੇ ਆ ਤਾਂ ਵੱਡੇ ਵੱਡੇ ਦੁੱਖ ਛੋਟੇ ਛੋਟੇ ਹੋ ਕੇ ਲੰਘ ਜਾਂਦੇ ਆ।